ਹੋਣ ਤੋਂ ਬਚਾਉਣਾ ਹੋਵੇ ਤੇ ਉਹਨੂੰ ਸ਼ਰਾਬ ਵਿੱਚ ਰੱਖਿਆ ਜਾਂਦਾ ਹੈ, ਤੇ ਜੇ ਕਿਤੇ ਤੁਰਦੇ ਫਿਰਦੇ ਬੰਦੇ ਨੂੰ ਡੈੱਡ ਬੋਡੀ ਬਣਾਉਣਾ ਹੋਵੇ ਤੇ ਉਹਨੂੰ ਸ਼ਰਾਬ ਪੀਣ ਲਾ ਦਿਓ, ਕਿਉਂਕਿ ਜਿਹਦੇ ਅੰਦਰ ਇਹ ਜਾਂਦੀ ਹੈ ਨਾ, ਵੇਚਣ ਵਾਲਾ ਵੀ ਕਹਿੰਦਾ ਭਾਈ ਇਹ ਮੇਰਾ ਕਾਰੋਬਾਰ ਹੈ, ਪਰ ਮੈਂ ਦੋਸ਼ ਮੁਕਤ ਹੋਣ ਲਈ ਆ ਲਿਖ ਕੇ ਲਾਇਆ ਹੀ ਵੀ ਨਸ਼ੇ ਪੀਣੇ ਤੇ ਖਾਣੇ ਸਿਹਤ ਲਈ ਹਾਨੀਕਾਰਕ ਹੈ। ਉਵੇਂ ਜਿਹੜਾ ਬੰਦਾ ਕੋਈ ਚੀਜ਼ ਵੇਚਦਾ ਹੈ ਨਾ, ਉਹਦੀ ਮਸ਼ਹੂਰੀ ਕਰਦਾ, ਉਹਦੀ ਐਡ ਦਿੰਦਾ, ਪਰ ਨਸ਼ੇ ਵੇਚਣ ਵਾਲੇ ਵੀ ਇਸ ਗੱਲ ਨਾਲ ਸਹਿਮਤ ਨੇ ਵੀ ਜਿਹਦੇ ਅੰਦਰ ਇਹ ਨਸ਼ੇ ਚਲੇ ਗਏ, ਸਭ ਤੋਂ ਪਹਿਲਾਂ ਉਹਦਾ ਅੰਦਰ ਡੈਮੇਜ ਹੋਣਾ ਹੈ। ਜਿਵੇਂ ਗੁਰੂ ਕਲਗੀਧਰ ਪਾਤਸ਼ਾਹ ਨੂੰ ਜਦੋਂ ਪੁੱਛਿਆ, ਸਤਿਗੁਰੂ ਜੀ ਕੋਈ ਸ਼ਰਾਬ ਦਾ ਨਸ਼ਾ ਪੀਂਦਾ, ਕੋਈ ਭੰਗ ਦਾ ਨਸ਼ਾ ਪੀਂਦਾ, ਕਿਸੇ ਨੂੰ ਤਮਾਕੂ ਦੀ ਲਤ ਲੱਗ ਗਈ, ਕੋਈ ਨਿੰਦਿਆ ਵਾਲੇ ਪਾਸੇ ਤੁਰ ਪਿਆ, ਤੇ ਗੁਰੂ ਕਲਗੀਧਰ ਪਾਤਸ਼ਾਹ ਦਾ ਅੱਗੋਂ ਉੱਤਰ ਸੀ, ਭਾਈ ਮਦਰਾ ਦੈਤਾ ਏਕ ਕੁੱਲ। ਮਦਰਾ ਕਹਿੰਦੇ ਨੇ ਸ਼ਰਾਬ ਨੂੰ। ਜਿਹੜੀ ਕੁੱਲ ਵਿੱਚ ਸ਼ਰਾਬ ਆ ਗਈ, ਸਮਝ ਲਵੋ ਉਸ ਸ਼ਰਾਬ ਨੇ ਇੱਕ ਕੁੱਲ ਬਰਬਾਦ ਕਰ ਦਿੱਤੀ ਹੈ। ਸ਼ਰਾਬ ਪੀਣ ਵਾਲੇ ਦੀ ਮਾਂ, ਭੈਣ, ਪਤਨੀ ਦੀ ਵੀ ਕੋਈ ਇੱਜ਼ਤ ਨਹੀਂ ਜੇ। ਜਦੋਂ ਡਿੱਗਾ ਹੁੰਦਾ ਨਾ, ਆਪਾਂ ਵੇਖਦੇ ਹਾਂ ਵੀ ਜਿਹੜੇ ਮਸਟੰਡੇ ਬੈਠ ਕੇ ਇਕੱਠੇ ਪੀਂਦੇ ਨੇ, ਫਿਰ ਉਹੀਓ ਕਿਹੜੀ ਨਜ਼ਰ ਨਾਲ ਤੱਕਦੇ ਨੇ ਮਾਵਾਂ ਭੈਣਾਂ ਨੂੰ। ਸ਼ਰਾਬੀ ਦੀ ਕੋਈ ਇੱਜ਼ਤ ਨਹੀਂ। ਜਿਤ ਪੀਤੈ ਮਤ ਦੂਰ ਹੋਏ, ਬਰਲ ਪਵੈ ਵਿੱਚ ਆਏ, ਆਪਣਾ ਪਰਾਇਆ ਨਾ ਪਛਾਣੀ, ਖਸਮੋ ਧੱਕੇ ਖਾਏ। ਜਿਤ ਪੀਤੈ ਖਸਮ ਵਿਸਰੈ, ਦਰਗਹਿ ਮਿਲੈ ਸਜਾਏ, ਝੂਠਾ ਮਦ ਮੂਲ ਨਾ ਪੀਚਈ, ਜੇ ਕਾ ਪਾਰ ਵਸਾਏ। ਗੁਰੂ ਕਲਗੀਧਰ ਪਾਤਸ਼ਾਹ ਦਾ ਉਪਦੇਸ਼, ਮਦਰਾ ਦੈਤਾ ਏਕ ਕੁੱਲ। ਜਿਹੜੀ ਕੁੱਲ ਵਿੱਚ ਸ਼ਰਾਬ ਆ ਗਈ, ਸਮਝ ਲਓ ਉਹ ਇੱਕ ਕੁੱਲ ਸ਼ਰਾਬ ਕਰਕੇ ਤਰੱਕੀ ਨਹੀਂ ਕਰੇਗੀ, ਅੱਗੇ ਨਹੀਂ ਵਧੇਗੀ, ਉਹਦਾ ਮਾਰੂ ਅਸਰ ਇੱਕ ਕੁੱਲ ਤੱਕ ਹੋਵੇਗਾ। ਮਦਰਾ ਦੈਤਾ ਏਕ ਕੁੱਲ, ਭਾਂਗ ਦਹੈ ਤਨ ਏਕ। ਆ ਜਿਹੜੇ ਭੁੱਕੀ ਨੂੰ ਵੀ ਜਾਂ ਜਿਹੜੇ ਭੰਗ ਨੂੰ ਨਸ਼ਾ ਸਮਝ ਕੇ ਜੀਵਨ ਵਿੱਚ ਧਾਰਨ ਕਰਦੇ ਨੇ, ਉਹਨਾਂ ਦੇ ਸਰੀਰ ਭੰਗ ਦੇ ਭਾੜੇ ਹੀ ਜਾਂਦੇ ਨੇ। ਭੰਗ ਪੀਣ ਵਾਲੇ ਦਾ ਇੱਕ ਸਰੀਰ ਗਰਕ ਹੋ ਜਾਂਦਾ ਹੈ। ਮਦਰਾ ਦੈਤਾ ਏਕ ਕੁੱਲ, ਭਾਂਗ ਦਹੈ ਤਨ ਏਕ, ਜਗਤ ਜੂਠ ਦਹੈ ਸਪਤ ਕੁੱਲ। ਆ ਜਿਹੜੀ ਜਗਤ ਜੂਠ ਹੈ ਤਮਾਕੂ, ਇਹ ਕੋਈ ਹੁੱਕੇ ਦੇ ਰੂਪ ਵਿੱਚ ਪੀਵੇ, ਕੋਈ ਬੀੜੀ ਸਿਗਰਟ ਦੇ ਰੂਪ ਵਿੱਚ ਪੀਵੇ, ਇਹ ਤਕਰੀਬਨ ਸੈਂਕੜੇ ਕੁੱਲਾਂ ਤੱਕ ਅਸਰ ਕਰਦੀ ਹੈ ਜਿਹੜਾ ਤਮਾਕੂ ਹੈ ਨਾ। ਇਸੇ ਕਰਕੇ ਸਿੱਖ ਧਰਮ ਦੇ ਅੰਦਰ ਚੌਥੀ ਬੱਜਰ ਕੁਰਹਿਤ ਜਿਹੜੀ ਆ, ਉਹ ਤਮਾਕੂ ਸੇਵਨ ਕਰਨ ਨੂੰ ਮੰਨਿਆ ਗਿਆ ਵੀ ਜਿਹੜਾ ਤਮਾਕੂ ਖਾਂਦਾ ਹੋਵੇ ਉਹ ਇਹ ਚੌਥੀ ਬੱਜਰ ਕੁਰਹਿਤ ਕਰਦਾ ਹੈ।
ਅੱਜ ਵੀ ਸੰਸਾਰ ਦੇ ਵਿੱਚ 31 ਮਈ ਵਾਲਾ ਦਿਨ ਤਮਾਕੂ ਰਹਿਤ ਦਿਵਸ ਮਨਾਇਆ ਜਾਂਦਾ ਹੈ। ਇੱਕ ਦਿਨ ਸਮਰਪਿਤ ਕਰ ਦਿੱਤਾ ਜਾਂਦਾ ਹੈ ਵੀ ਇਹ ਪ੍ਰਚਾਰ ਕਰੋ ਵੀ ਸੰਸਾਰ ਨੂੰ ਤਮਾਕੂ ਰਹਿਤ ਕਰਨਾ ਹੈ ਆਪਾਂ। ਸਾਹਿਬ ਨੇ ਬਚਨ ਕਹੇ, ਮਦਰਾ ਦੈਤਾ ਏਕ ਕੁੱਲ, ਭਾਂਗ ਦਹੈ ਤਨ ਏਕ, ਜਗਤ ਜੂਠ ਦਹੈ ਸਪਤ ਕੁੱਲ, ਨਿੰਦਾ ਦਹੈ ਅਨੇਕ। ਵੀ ਜਿਨ੍ਹਾਂ ਨੂੰ ਕੰਮ ਹੀ ਕੋਈ ਨਹੀਂ, ਘਰੋਂ ਨਿਕਲੇ ਤੇ ਖੁੰਡ ਚਰਚਾ ਸ਼ੁਰੂ ਹੋ ਗਈ, ਨਿੰਦਿਆ ਸ਼ੁਰੂ ਹੋ ਗਈ। ਤੇ ਜਦੋਂ ਕੋਈ ਨਿੰਦਿਆ ਕਰਨ ਲੱਗਦਾ ਨਾ, ਸਾਹਿਬ ਕਹਿੰਦੇ ਪਤਾ ਨਹੀਂ ਉਹਦੀਆਂ ਕਿੰਨੀਆਂ ਕੁ ਕੁੱਲਾਂ ਤੇ ਮਾਰੂ ਅਸਰ ਹੁੰਦਾ ਹੈ। ਇਸ ਕਰਕੇ ਨਿੰਦਾ ਭਲੀ ਕਿਸੇ ਕੀ ਨਾਹੀ, ਮਨਮੁਖ ਮੁਗਧ ਕਰਨ। ਫੁੱਲ ਨੂੰ ਫੁੱਲ ਕਹੋ, ਕੰਡੇ ਨੂੰ ਕੰਡਾ ਕਹੋ, ਕਦੇ ਵੀ ਕਿਸੇ ਦੇ ਗੁਣਾਂ ਨੂੰ ਔਗਣਾਂ 'ਚ ਨਾ ਘਟਾ ਕੇ ਪੇਸ਼ ਕਰੋ, ਨਿੰਦਿਆ ਨਾ ਕਰੋ ਕਿਸੇ ਦੀ। ਜਦੋਂ ਗੁਰੂ ਨਾਨਕ ਪਾਤਸ਼ਾਹ ਜੀ ਨੇ ਬਾਬਰ ਨੂੰ ਉਪਦੇਸ਼ ਦਿੱਤਾ ਨਾ ਵੀ ਬਾਬਰ ਆ ਨਸ਼ੇ ਨਾ ਪੀ, ਤੂੰ ਖੁਰਾਸਾਨ ਤੋਂ ਹਮਲਾਵਰ ਬਣ ਕੇ ਆਇਆ, ਖੁਰਾਸਾਨ ਖਸਮਾਨਾ ਕੀਆ ਹਿੰਦੁਸਤਾਨ ਡਰਾਇਆ, ਤੇਰੇ ਜ਼ੁਲਮਾਂ ਨੂੰ ਵੇਖ ਕੇ ਤੈਨੂੰ ਅਸੀਂ ਜੰਮ ਕਰ ਮੁਗਲ ਕਹਿ ਸਕਦੇ ਹਾਂ, ਤੈਨੂੰ ਪਾਪ ਦੀ ਜੰਜ ਦਾ ਲਾੜਾ ਕਹਿ ਸਕਦੇ ਹਾਂ। ਬਾਬਰ ਤੇਰੇ ਜ਼ੁਲਮਾਂ ਨੂੰ ਵੇਖ ਕੇ ਤੈਨੂੰ ਜਾਬਰ ਕਹਿ ਸਕਦੇ ਹਾਂ, ਰਾਜੇ ਸ਼ੀਂਹ ਮੁਕੱਦਮ ਕੁੱਤੇ ਤੱਕ ਵੀ ਕਿਹਾ। ਪਰ ਸਾਹਿਬ ਕਹਿਣ ਲੱਗੇ ਆ ਜਿਹੜੇ ਨਸ਼ੇ ਇਹ ਤੈਨੂੰ ਵੀ ਮੁਬਾਰਕ ਨਹੀਂ, ਭਾਵੇਂ ਤੂੰ ਹਮਲਾਵਰ ਬਣ ਕੇ ਆਇਆ। ਤੇ ਬਾਬਰ ਬੜਾ ਚਲਾਕ ਸੀ, ਕਹਿਣ ਲੱਗਾ ਜੀ ਮੇਰੇ ਉਸਤਾਦ ਦੀ ਸਿੱਖਿਆ ਹੈ, ਬਾਬਰ ਬਾ ਐਸ਼ ਕੋਸ਼ ਕੇ ਆਲਮ ਦੁਬਾਰਾ ਨੇਸਤ। ਬਾਬਰ ਐਸ਼ ਪ੍ਰਸਤੀ ਕਰ ਲਵੀਂ ਕਿਉਂਕਿ ਸੰਸਾਰ ਵਿੱਚ ਵਾਰ-ਵਾਰ ਨਹੀਂ ਆਉਣਾ। ਤੇ ਗੁਰੂ ਨਾਨਕ ਸਾਹਿਬ ਕਹਿਣ ਲੱਗੇ ਉਹ ਉਸਤਾਦ ਹੀ ਕੀ ਹੈ ਜਿਹੜਾ ਇਹੋ ਜਿਹੀ ਸਿੱਖਿਆ ਦਵੇ। ਹੁਣ ਗੁਰੂ ਦੀ ਸਿੱਖਿਆ ਸੁਣ, ਤੇਰੇ ਉਸਤਾਦ ਨੇ ਸਿੱਖਿਆ ਦਿੱਤੀ ਬਾਬਰ ਬਾ ਐਸ਼ ਕੋਸ਼ ਕਿ ਆਲਮ ਦੁਬਾਰਾ ਨੇਸਤ, ਤੇ ਗੁਰੂ ਦੀ ਸਿੱਖਿਆ ਬਾਬਰ ਬਾ ਹੋਸ਼ ਬਾਸ ਕੇ ਆਲਮ ਦੁਬਾਰਾ ਨੇਸਤ। ਬਾਬਰ ਐਸ਼ ਪ੍ਰਸਤੀ ਨਾ ਕਰੀ, ਹੋਸ਼ ਵਿੱਚ ਰਵੀਂ, ਕਿਉਂਕਿ ਮਨੁੱਖਾ ਜੀਵਨ ਬਾਰ-ਬਾਰ ਨਹੀਂ ਮਿਲਣਾ। ਕਿਸੇ ਉਰਦੂ ਦੇ ਕਵੀ ਨੇ ਬੜਾ ਸੋਹਣਾ ਲਿਖਿਆ ਹੈ, ਥਾ ਆਲਮ ਜੇ ਕੇ ਗੁਰੂ ਨਾਨਕ ਦੇਵ ਨੇ ਜੂੰ ਕਹਿ ਦਿਆ, ਇਸਕਾ ਪੀਣਾ ਵੀ ਖਤਾ, ਇਸਕਾ ਪਿਲਾਨਾ ਵੀ ਖਤਾ। ਇਹ ਸ਼ੀਸ਼ੇ ਮੇਂ ਪਰੀ ਜ਼ਹਿਰੀ ਨਾਗ ਸੇ ਕਛ ਕਮ ਨਹੀਂ, ਸ਼ਕਲ ਪਾਣੀ ਕੀ ਹੈ ਲੇਕਿਨ ਆਗ ਸੇ ਕਛ ਕਮ ਨਹੀਂ। ਤੂੰ ਜੋ ਪੀ ਲੇਤਾ ਹੈ ਇਸਸੇ ਪਿਆਸ ਮਰ ਨਹੀਂ ਸਕਤੀ, ਮੈਨੇ ਜੋ ਪੀਆ ਹੈ ਕਿਆਮਤ ਤੱਕ ਉਤਰ ਨਹੀਂ ਸਕਤੀ। ਪਾਰਸਾ ਬਨ ਜਾ ਬਸ ਜਹੀ ਤਲਕੀਨ ਦਰਵੇਸ਼ੀ ਕੀ ਹੈ, ਜਾਮੇ ਮੈਂ ਕੀ ਪੇਸ਼ਕਸ਼ ਤੋਹੀਨ ਦਰਵੇਸ਼ੀ ਕੀ ਹੈ।
ਜਿੱਥੇ ਸਤਿਗੁਰੂ ਜੀ ਨੇ ਜ਼ੁਲਮੀ ਰਾਜੇ ਬਾਬਰ ਨੂੰ ਸਿੱਖਿਆ ਦਿੱਤੀ ਨਸ਼ੇ ਮਾੜੇ ਨੇ, ਦੁਸ਼ਮਣ ਨੂੰ ਵੀ ਨਸ਼ਾ ਨਾ ਲਾਓ, ਉੱਥੇ ਸਤਿਗੁਰਾਂ ਨੇ ਜੋਗੀਆਂ ਨੂੰ ਵੀ ਪ੍ਰੇਰਨਾ ਕੀਤੀ। ਤੇ ਜਿਹੜੇ ਚਿੰਨ੍ਹ ਜੋਗੀਆਂ ਵਰਤੇ ਸਨ ਵੀ ਸ਼ਰਾਬ ਦਾ ਨਸ਼ਾ ਤਿਆਰ ਕਰਨ ਲਈ ਗੁੜ ਚਾਹੀਦਾ, ਮਹੂਏ ਦੇ ਫੁੱਲ ਚਾਹੀਦੇ ਨੇ, ਕਿੱਕਰ ਦੇ ਸੱਕ ਚਾਹੀਦੇ ਨੇ, ਮੇਰੇ ਸਤਿਗੁਰੂ ਜੀ ਨੇ ਉਹ ਸੰਕੇਤ ਵਰਤ ਕੇ ਸਿੱਖਿਆ ਦਿੱਤੀ। ਕਹਿਣ ਲੱਗੇ ਗੁੜ ਕਰ ਗਿਆਨ, ਜੇ ਗੁੜ ਦੀ ਜਗ੍ਹਾ ਗੁਰੂ ਦਾ ਗਿਆਨ ਆਪਣੇ ਜੀਵਨ ਵਿੱਚ ਧਾਰਨ ਕਰ ਲਓ, ਗੁਰੂ ਦੇ ਗਿਆਨ ਨੂੰ ਗੁੜ ਵਾਂਗ ਮਿੱਠਾ ਸਮਝ ਕੇ ਪਿਆਰ ਕਰੋ, ਕਿਉਂਕਿ ਮਨ ਸਮਝਾਵਣ ਕਾਰਨੈ ਕਛੁਕ ਪੜੀਐ ਗਿਆਨ। ਤੇ ਸੱਚ ਇਹ ਵੇ ਕਿ ਧਰਮ ਹੈ ਹੀ ਉੱਥੇ ਜਿੱਥੇ ਧਰਮ ਦਾ ਗਿਆਨ ਹੈ, ਤੇ ਜਿੱਥੇ ਧਰਮ ਦਾ ਗਿਆਨ ਹੀ ਨਹੀਂ ਉੱਥੇ ਲੋਕੀ ਸਿੱਖ ਹੋ ਕੇ ਵੀ ਰੱਖੜੀਆਂ ਬੰਨੀ ਜਾਂਦੇ ਨੇ, ਵਰਤ ਰੱਖੀ ਜਾਂਦੇ ਨੇ, ਸ਼ਰਾਧ ਕਰੀ ਜਾਂਦੇ ਨੇ, ਗੁੱਗੇ ਪੂਜੀ ਜਾਂਦੇ ਨੇ, ਕਬਰਾਂ ਪੂਜੀ ਜਾਂਦੇ ਨੇ। ਕਬੀਰਾ ਜਹਾਂ ਗਿਆਨ ਤੈ ਧਰਮ ਹੈ। ਧਰਮ ਉੱਥੇ ਹੈ ਜਿੱਥੇ ਧਰਮ ਦਾ ਗਿਆਨ ਹੈ, ਤੇ ਜਿੱਥੇ ਧਰਮ ਦਾ ਗਿਆਨ ਹੀ ਨਹੀਂ ਉੱਥੇ ਤੇ ਧਰਮ ਖੰਭ ਲਾ ਕੇ ਉੱਡ ਜਾਂਦਾ। ਸਾਹਿਬ ਕਹਿਣ ਲੱਗੇ ਗੁੜ ਕਰ ਗਿਆਨ, ਉਧਰ ਤੁਸੀਂ ਗੁੜ ਪਾਉਂਦੇ ਹੋ, ਇੱਧਰ ਗੁਰੂ ਦਾ ਗਿਆਨ ਆਪਣੀ ਜ਼ਿੰਦਗੀ ਵਿੱਚ ਧਾਰਨ ਕਰੋ। ਧਿਆਨ ਕਰ ਧਾਵੈ, ਉਧਰ ਤੁਸੀਂ ਮਹੂਏ ਦੇ ਫੁੱਲ ਪਾਉਂਦੇ ਹੋ, ਇੱਧਰ ਪਰਮਾਤਮਾ ਵਿੱਚ ਸੁਰਤ ਜੋੜੋ। ਕਰ ਕਰਨੀ ਕਸ ਪਾਈਐ, ਤੇ ਜਿਹੜਾ ਕਿੱਕਰ ਦੇ ਸੱਕਾਂ ਵਿੱਚੋਂ ਕਸ ਕੱਢਦੇ ਹੋ, ਜਿਵੇਂ ਰਸ ਕਸ ਸ਼ਬਦ ਆਪਾਂ ਸਮਝਦੇ ਹਾਂ, ਕਰ ਕਰਨੀ ਉੱਚੀ ਕਰਨੀ ਨੂੰ ਕਿੱਕਰ ਦੇ ਸੱਕਾਂ ਵਿੱਚੋਂ ਨਿਕਲਣ ਵਾਲੀ ਕਸ ਬਣਾ ਲਵੋ। ਗੁੜ ਕਰ ਗਿਆਨ ਧਿਆਨ ਕਰ ਧਾਵੈ, ਕਰ ਕਰਨੀ ਕਸ ਪਾਈਐ। ਭਾਠੀ ਭਵਨ, ਆਪਣੇ ਇਸ ਭਵਨ ਨੂੰ, ਸਰੀਰ ਨੂੰ ਭੱਠੀ ਸਮਝ ਲਓ। ਪ੍ਰੇਮ ਕਾ ਪੋਚਾ, ਉਧਰ ਤੁਸੀਂ ਭਾਫ ਨੂੰ ਠੰਡਿਆਂ ਕਰਨ ਵਾਸਤੇ ਜਿਹੜਾ ਠੰਡਾ ਪੋਚਾ ਲਾਉਂਦੇ ਹੋ, ਇੱਧਰ ਪ੍ਰੇਮ ਨੂੰ ਆਪਣੀ ਜ਼ਿੰਦਗੀ ਵਿੱਚ ਧਾਰਨ ਕਰੋ। ਉਧਰ ਤੇ ਸ਼ਰਾਬ ਦੀਆਂ ਬੂੰਦਾਂ ਡਿੱਗਣੀਆਂ, ਇੱਧਰ ਫਿਰ ਇਤ ਰਸ ਅਮਿਓ ਚੁਵਾਈਐ, ਤੁਹਾਡੇ ਅੰਦਰ ਅੰਮ੍ਰਿਤ ਦੀਆਂ ਬੂੰਦਾਂ ਡਿੱਗਣਗੀਆਂ। ਉਹ ਨਸ਼ਾ ਤੁਹਾਨੂੰ ਬਰਬਾਦ ਕਰਦਾ ਹੈ। ਇਹ ਆਤਮਿਕ ਸਰੂਰ ਦੇਣ ਵਾਲਾ ਪਰਮੇਸ਼ਰ ਦਾ ਨਾਮ ਇਹ ਸਦਾ ਤੁਹਾਨੂੰ ਮਤਵਾਲੀ ਅਵਸਥਾ ਦੇ ਵਿੱਚ ਰੱਖੇਗਾ, ਜਿੱਥੇ ਜਾ ਕੇ ਸੱਚੀ ਮੁੱਚੀ ਆਰੇ ਨਾਲ ਵੀ ਕੋਈ ਚੀਰ ਦੇ, ਤੱਤੀ ਤਵੀ ਤੇ ਵੀ ਕੋਈ ਬਿਠਾ ਦੇ, ਚਾਂਦਨੀ ਚੌਂਕ ਵਿੱਚ ਧੜ ਨੂੰ ਸਿਰ ਵੱਖਰਾ ਕਰ ਦੇ, ਸਰਹੰਦ ਦੀਆਂ ਦੀਵਾਰਾਂ ਵਿੱਚ ਚਿਣ ਦਵੇ। ਇਹ ਉਹ ਮਸਤੀ ਹੈ ਜਿਹੜੀ ਸਦਾ ਕਾਇਮ ਰਹਿਣ ਵਾਲੀ ਹੈ, ਖਤਮ ਨਹੀਂ ਹੁੰਦੀ।
ਗਰੀਬ ਨਵਾਜ ਨੇ ਕਿਰਪਾ ਕੀਤੀ, ਕਹਿਣ ਲੱਗੇ ਗੁੜ ਕਰ ਗਿਆਨ ਧਿਆਨ ਕਰ ਧਾਵੈ, ਕਰ ਕਰਨੀ ਕਸ ਪਾਈਐ। ਭਾਠੀ ਭਵਨ ਪ੍ਰੇਮ ਕਾ ਪੋਚਾ, ਇਤ ਰਸ ਅਮਿਓ ਚਵਾਈਐ। ਬਾਬਾ ਮਨ ਮਤਵਾਰੋ ਨਾਮ ਰਸ ਪੀਵੈ। ਸਹਿਜ ਰੰਗ ਰਚ ਰਹਿਆ, ਅਹਨਸ ਬਣੀ ਪ੍ਰੇਮ ਲਿਵ ਲਾਗੀ, ਸ਼ਬਦ ਅਨਾਹਦ ਗਹਿਆ ਰਹਾਉ। ਪੂਰਾ ਸਾਚ ਪਿਆਲਾ ਸਹਿਜੇ ਤਿਸੈ ਪਿਆਏ, ਜਾ ਕੋ ਨਦਰ ਕਰੇ। ਅੰਮ੍ਰਿਤ ਕਾ ਵਾਪਾਰੀ ਹੋਵੈ, ਕਿਆ ਮਦ ਛੂਛੈ ਭਾਉ ਧਰੇ। ਗੁਰ ਕੀ ਸਾਖੀ ਅੰਮ੍ਰਿਤ ਬਾਣੀ, ਪੀਵਤ ਹੀ ਪਰਵਾਨ ਭਇਆ। ਦਰ ਦਰਸ਼ਨ ਕਾ ਪ੍ਰੀਤਮ ਹੋਵੈ, ਮੁਕਤ ਬਕੁੰਠੈ ਕਰੈ ਕਿਆ। ਸਿਫਤੀ ਰਤਾ ਸਦ ਬੈਰਾਗੀ, ਜੂਐ ਜਨਮ ਨ ਹਾਰੈ। ਕਹੋ ਨਾਨਕ ਸੁਣ ਭਰਥਰ ਜੋਗੀ, ਖੀਵਾ ਅੰਮ੍ਰਿਤ ਧਾਰੈ।